ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕਿਆ ਹਾਲ ਚਾਲ ਹੈ ਜੀ? ਉਮੀਦ ਕਰਦਾ ਕਿ ਸਾਰੇ ਦੋਸਤ ਚੜ੍ਹਦੀ ਕਲਾ 'ਚ ਸਿਹਤਯਾਬ ਹੋਣਗੇ ਔਰ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਰੇ ਦੋਸਤ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣ। ਦੋਸਤੋ, ਅੱਜ ਨਾ ਮੈਂ ਤੁਹਾਨੂੰ ਇੱਕ ਬੜੀ ਖੂਬਸੂਰਤ ਕਹਾਣੀ ਸੁਣਾਉਣ ਲੱਗਿਆ ਕਿ ਜਿਹੜੇ ਰਾਜਿਆਂ ਦੇ ਵਜ਼ੀਰ ਹੁੰਦੇ ਸੀ ਨਾ, ਕਿ ਉਹਨਾਂ ਦੇ ਦਿਮਾਗ ਇੰਨੇ ਤੇਜ਼ ਹੁੰਦੇ ਸੀ ਕਿ ਉਹ ਮੌਤ ਦੀ ਅਗਰ ਕਿਸੇ ਨੂੰ ਸਜ਼ਾ ਹੋ ਜਾਂਦੀ ਸੀ, ਉਹਨੂੰ ਕਿਸ ਢੰਗ ਨਾਲ ਬਚਾ ਲੈਂਦੇ ਸੀ। ਜਦ ਕਿਸੇ ਨਿਰਦੋਸ਼ ਬੰਦੇ ਨੂੰ ਮੌਤ ਦੀ ਸਜ਼ਾ ਹੋ ਜਾਂਦੀ ਸੀ ਤਾਂ ਉਹ ਕਿਸ ਢੰਗ ਨਾਲ ਉਹਨੂੰ ਬੰਦੇ ਨੂੰ ਬਚਾ ਲੈਂਦੇ ਸੀ। ਕਿਸੇ ਵਕੀਲ ਨਾਲੋਂ ਘੱਟ ਨਹੀਂ ਸੀ ਹੁੰਦੇ। ਮੈਂ ਤਾਂ ਸੁਣਿਆ ਏ, ਕਹਿੰਦੇ ਵੀ ਜਿਹੜੇ ਵੱਡੇ ਵੱਡੇ ਵਕੀਲ ਆ, ਐਡਵੋਕੇਟ ਆ ਜਾਂ ਜੱਜ ਹੈ, ਕਹਿੰਦੇ ਉਹ ਇਸ ਤਰ੍ਹਾਂ ਦੀਆਂ ਪੁਰਾਣੇ ਵਜ਼ੀਰਾਂ ਦੀਆਂ, ਰਾਜਿਆਂ ਦੀਆਂ ਕਹਾਣੀਆਂ ਵੀ ਪੜ੍ਹਦੇ ਆ। ਸੁਣਿਆ ਮੈਂ ਇਹ ਗੱਲ, ਕਹਿੰਦੇ ਵੀ ਉਹਨਾਂ ਨੂੰ ਉਹਨਾਂ ਕਹਾਣੀਆਂ 'ਚੋਂ ਕਾਫੀ ਸੇਧ ਮਿਲਦੀ ਆ ਅਤੇ ਕਾਫੀ ਕੁਝ ਸਿੱਖਦੇ ਆ। ਅਤੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗਿਆ ਦੋਸਤੋ। ਇਹ ਕਹਾਣੀ ਬੜੀ ਇੰਟਰਸਟਿੰਗ ਕਹਾਣੀ ਆ, ਬੜੀ ਦਿਲਚਸਪ ਕਹਾਣੀ ਆ, ਤੁਹਾਨੂੰ ਪਸੰਦ ਜ਼ਰੂਰ ਆਊਗੀ। ਸੋ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ ਔਰ ਲਾਈਕ ਜ਼ਰੂਰ ਕਰ ਦੇਣਾ ਇਸ ਕਹਾਣੀ ਨੂੰ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅੱਗੇ। ਕਹਾਣੀ ਹੈ ਦੋਸਤੋ ਵਿਜੇ ਨਗਰ ਦੇ ਕਿਸ਼ਨਦੇਵ ਰਾਏ ਰਾਜਾ ਜੀ ਦੀ। ਇੱਕ ਵਿਜੇ ਨਗਰ ਦੇ ਵਿੱਚ ਕਿਸ਼ਨਦੇਵ ਰਾਏ ਰਾਜਾ ਜੀ ਹੋਏ ਆ, ਮਹਾਰਾਜਾ ਸੀ ਉਹ, ਅਤੇ ਉਹਦਾ ਇੱਕ ਵਜ਼ੀਰ ਹੁੰਦਾ ਸੀ ਤੇਨਾਲੀ ਰਾਮ। ਅਤੇ ਜਿੱਦਾਂ ਰਾਜੇ ਅਕਬਰ ਦਾ ਵਜ਼ੀਰ ਹੁੰਦਾ ਸੀ ਨਾ ਬੀਰਬਲ, ਐਸੇ ਤਰ੍ਹਾਂ ਕਿਸ਼ਨਦੇਵ ਰਾਏ ਦਾ ਵਜ਼ੀਰ ਸੀਗਾ ਤੇਨਾਲੀ ਰਾਮ। ਤੇਨਾਲੀ ਰਾਮ ਨੇ ਕਿਵੇਂ ਇੱਕ ਨਿਰਦੋਸ਼ ਬੰਦੇ ਨੂੰ, ਫਾਂਸੀ ਦੀ ਸਜ਼ਾ ਹੋਈ ਪਈ ਸੀ ਜਿਹਨੂੰ, ਮੌਤ ਦੀ ਸਜ਼ਾ, ਉਹਨੂੰ ਕਿੱਦਾਂ ਬਚਾ ਲਿਆ ਸੀ ਉਹਨੇ, ਇਹ ਤੁਹਾਨੂੰ ਕਹਾਣੀ ਦੇ ਲਾਸਟ ਵਿੱਚ ਪਤਾ ਲੱਗੂਗਾ। ਧਿਆਨ ਨਾਲ ਕਹਾਣੀ ਸੁਣਿਓ, ਬਸ ਸ਼ੇਅਰ ਜ਼ਰੂਰ ਕਰ ਦਿਓ ਜੀ ਕਹਾਣੀ ਨੂੰ ਅਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਦੋਸਤੋ। ਹੋਇਆ ਕਿਆ, ਕਹਿੰਦੇ ਇੱਕ ਵਾਰ ਵਿਜੇ ਨਗਰ ਦੇ ਵਿੱਚ ਕਿਸ਼ਨਦੇਵ ਰਾਏ ਜੀ ਨੇ ਇੱਕ ਸਾਲਾਨਾ ਉਤਸਵ ਕਰਾਇਆ। ਉਹਨਾਂ ਨੇ ਆਪਣੇ ਦਰਬਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਫੰਕਸ਼ਨ ਕਰਾਇਆ। ਉਸ ਫੰਕਸ਼ਨ ਦੇ ਵਿੱਚ ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਗੁਆਂਢੀ ਰਾਜ ਸੀਗੇ, ਜਿਹੜੀਆਂ ਉਹਦੀਆਂ ਗੁਆਂਢ ਦੀਆਂ ਸਟੇਟਾਂ ਸੀ, ਜਿੰਨੇ ਵੀ ਗੁਆਂਢੀ ਰਾਜੇ ਸੀ, ਉਹਨਾਂ ਨੇ ਸਾਰੇ ਬੁਲਾਏ, ਆਪਣੇ ਯਾਰ ਮਿੱਤਰ, ਆਪਣੇ ਰਿਸ਼ਤੇਦਾਰ, ਯਾਨੀ ਕਿ ਹਜ਼ਾਰਾਂ ਦੇ ਹਿਸਾਬ 'ਚ ਇਕੱਠ ਹੋਇਆ। ਅਤੇ ਇਸ ਪ੍ਰੋਗਰਾਮ ਦੇ ਵਿੱਚ ਵੱਖੋ ਵੱਖ ਦੋਸਤ ਉਹਨਾਂ ਦੇ, ਵੱਖੋ ਵੱਖ ਜਿਹੜੇ ਰਾਜੇ ਆਏ ਸੀ ਜਾਂ ਹੋਰ ਅਮੀਰ ਲੋਕ ਆਏ ਸੀ, ਉਹ ਕਿਸ਼ਨਦੇਵ ਰਾਏ ਲਈ ਬਹੁਤ ਸੋਹਣੇ ਸੋਹਣੇ ਤੋਹਫੇ ਵੀ ਲੈ ਕੇ ਆਏ। ਤਾਂ ਉਹਨਾਂ ਤੋਹਫਿਆਂ ਦੇ ਵਿੱਚ ਕਿਸ਼ਨਦੇਵ ਰਾਏ ਜੀ ਨੂੰ ਇੱਕ ਚਾਰ ਗੁਲਦਸਤੇ ਵੀ ਆਏ, ਜਿਨ੍ਹਾਂ ਨੂੰ ਆਪਾਂ ਫੂਲਦਾਨ ਕਹਿ ਦਿੰਦੇ ਹਾਂ। ਉਹ ਫੂਲਦਾਨ ਇੰਨੇ ਖੂਬਸੂਰਤ ਸੀ ਨਾ ਕਿ ਉਹ ਫੂਲਦਾਨ ਜਿਹੜਾ ਵੀ ਬੰਦਾ ਦੇਖਦਾ ਸੀ, ਉਹ ਫੂਲਦਾਨਾਂ 'ਤੇ ਮੋਹਿਤ ਹੋ ਜਾਂਦਾ ਸੀ। ਇੰਨੇ ਖੂਬਸੂਰਤ ਫੂਲਦਾਨ ਸੀ ਅਤੇ ਉਹ ਫੂਲਦਾਨ ਕਿਸ਼ਨਦੇਵ ਰਾਏ ਨੂੰ ਵੀ ਬੜੇ ਪਸੰਦ ਆਏ। ਰਾਜਾ ਸਾਹਿਬ ਉਹ ਫੂਲਦਾਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਗਏ ਅਤੇ ਉਹਨਾਂ ਨੇ ਉਹ ਫੂਲਦਾਨਾਂ ਦੀ ਹਿਫਾਜ਼ਤ ਲਈ ਇੱਕ ਸਪੈਸ਼ਲ ਸੇਵਕ ਵੀ ਤਾਇਨਾਤ ਕਰ ਦਿੱਤਾ। ਉਹਨਾਂ ਦੇ ਦਰਬਾਰ ਦੇ ਵਿੱਚ ਇੱਕ ਰਾਮ ਸਿੰਘ ਨਾਮ ਦਾ ਇੱਕ ਸੇਵਕ ਸੀ, ਜਿਹੜਾ 20 ਸਾਲ ਤੋਂ ਦਰਬਾਰ ਦੀ ਸੇਵਾ ਕਰਦਾ ਆ ਰਿਹਾ ਸੀ, ਉਹਨਾਂ ਦਾ ਨੌਕਰ ਸੀ ਅਤੇ ਉਹ ਬੜਾ ਇਮਾਨਦਾਰ ਸੀ ਨੌਕਰ ਅਤੇ ਬੜਾ ਹੀ ਜ਼ਿੰਮੇਦਾਰ ਬੰਦਾ ਸੀ। ਤਾਂ ਕਿਸ਼ਨਦੇਵ ਰਾਏ ਨੇ ਉਸ ਰਾਮ ਸਿੰਘ ਨੂੰ ਉਹ ਫੂਲਦਾਨਾਂ ਦੀ ਹਿਫਾਜ਼ਤ ਦੀ ਡਿਊਟੀ ਲਗਾ ਦਿੱਤੀ ਉਹਨੇ ਅਤੇ ਨਾਲ ਉਹਨੂੰ ਹਦਾਇਤ ਵੀ ਕਰ ਦਿੱਤੀ ਕਿ ਰਾਮ ਸਿੰਘ, ਇਹ ਤਾਂ ਫੂਲਦਾਨਾਂ ਦੀ ਬਾਈ ਦੇਖਭਾਲ ਕਰਨੀ ਆ ਅਤੇ ਤੇਰੀ ਜਿਹੜੀ ਸੈਲਰੀ ਹੋਊਗੀ ਅੱਜ ਤੋਂ ਡਬਲ, ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਕਹਿੰਦਾ ਵੀ ਇਹ ਫੂਲਦਾਨ ਕਿਤੇ ਟੁੱਟ ਨਾ ਜਾਵੇ, ਇਹਨਾਂ ਨੂੰ ਕੁਛ ਹੋ ਨਾ ਜਾਵੇ। ਅਗਰ ਫੂਲਦਾਨ ਦਾ ਕੋਈ ਵੀ ਨੁਕਸਾਨ ਹੋ ਗਿਆ ਤਾਂ ਤੈਨੂੰ ਸਿੱਧੀ ਸਜ਼ਾ ਮੌਤ ਦੀ ਹੋਊਗੀ, ਤੈਨੂੰ ਫਾਂਸੀ 'ਤੇ ਲਟਕਾ ਦਿੱਤਾ ਜਾਵੇਗਾ। ਤਾਂ ਰਾਮ ਸਿੰਘ ਕਹਿੰਦਾ, ਠੀਕ ਆ ਮਹਾਰਾਜ, ਜੋ ਤੁਹਾਡੀ ਆਗਿਆ। ਤਾਂ ਬਾਈ ਰਾਮ ਸਿੰਘ ਰੋਜ਼ ਬੜੀ ਹੀ ਇਮਾਨਦਾਰੀ ਨਾਲ, ਐਨ ਰੂਹ ਨਾਲ ਕੰਮ ਕਰਦਾ, ਉਹਨਾਂ ਫੂਲਦਾਨਾਂ ਦੀ ਹਿਫਾਜ਼ਤ ਕਰਦਾ ਅਤੇ ਉਹਨਾਂ ਦੀ ਦੇਖਭਾਲ ਕਰਦਾ, ਸਾਫ਼ ਸਫਾਈ ਕਰਦਾ। ਫੂਲਦਾਨਾਂ 'ਤੇ ਇੱਕ ਮਿੱਟੀ ਦਾ ਕਣ ਤੱਕ ਨਹੀਂ ਸੀ ਉਹ ਲੱਗਣ ਦਿੰਦਾ। ਇੱਕ ਦਿਨ ਐਸੇ ਤਰ੍ਹਾਂ ਰੋਜ਼ ਦੀ ਤਰ੍ਹਾਂ ਉਹ ਫੂਲਦਾਨਾਂ ਦੀ ਸਾਫ਼ ਸਫਾਈ ਕਰ ਰਿਹਾ ਸੀ ਤਾਂ ਉਹਦਾ ਹੱਥ ਲੱਗਿਆ, ਕੱਪੜਾ ਵੱਜਿਆ ਫੂਲਦਾਨ 'ਤੇ, ਇੱਕ ਫੂਲਦਾਨ ਉਹਨਾਂ ਵਿੱਚ ਤੇ ਟੁੱਟ ਕੇ ਨੀਚੇ ਗਿਰ ਗਿਆ ਅਤੇ ਟੁੱਟ ਗਿਆ ਉਹ। ਹੱਥ ਲਾ ਕੇ ਜਦੋਂ ਫੂਲਦਾਨ ਨੀਚੇ ਗਿਰਿਆ, ਕੱਚ ਦੇ ਫੂਲਦਾਨ ਸੀ ਉਹ, ਚਕਨਾਚੂਰ ਹੋ ਗਏ ਉਹ। ਅਤੇ ਜਦੋਂ ਇਹ ਖਬਰ ਕਿਸ਼ਨਦੇਵ ਰਾਏ ਨੂੰ ਪਹੁੰਚੀ, ਮਹਾਰਾਜੇ ਕੋਲ ਪਹੁੰਚੀ, ਤਾਂ ਬਾਈ ਰਾਜੇ ਦਾ ਗੁੱਸਾ ਤਾਂ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਰਾਜਾ ਅੱਗ ਬਬੂਲਾ ਹੋ ਗਿਆ। ਰਾਜੇ ਨੇ ਉਸੀ ਵਕਤ ਹੁਕਮ ਜਾਰੀ ਕਰਤਾ ਕਿ ਰਾਮ ਸਿੰਘ ਨੂੰ ਅੱਜ ਤੋਂ ਅੱਠਵੇਂ ਦਿਨ ਮੌਤ ਦੀ ਸਜ਼ਾ ਦੇ ਦਿੱਤੀ ਜਾਵੇ, ਇਹਨੂੰ ਫਾਂਸੀ ਦਿੱਤੀ ਜਾਵੇ। ਅਤੇ ਉਹਨੂੰ ਉੱਥੋਂ ਆਪਣੇ ਜਿਹੜੇ ਉਹਦੇ ਸਿਪਾਹੀ ਤੇ, ਉਹਨੇ ਸਿਪਾਹੀਆਂ ਨੂੰ ਕਿਹਾ, ਉਹਨੂੰ ਚੱਕ ਕੇ ਉਹਨੂੰ ਕਾਲ ਕੋਠੜੀ 'ਚ ਬੰਦ ਕਰ ਦਿਓ। ਉਹਨੂੰ ਜੇਲ੍ਹ 'ਚ ਬੰਦ ਕਰਤਾ। ਅਤੇ ਜਦੋਂ ਇਹ ਗੱਲ ਦਾ ਤੇਨਾਲੀ ਰਾਮ ਨੂੰ ਪਤਾ ਲੱਗਿਆ, ਤੇਨਾਲੀ ਰਾਮ ਨੂੰ ਬੜਾ ਦੁੱਖ ਹੋਇਆ। ਤੇਨਾਲੀ ਰਾਮ ਨੇ ਮਨ ਵਿੱਚ ਸੋਚਿਆ ਕਿ ਯਾਰ, ਇਹ ਤਾਂ ਬਹੁਤ ਗਲਤ ਗੱਲ ਹੈ ਕਿ ਇੱਕ ਮਾਮੂਲੀ ਜਿਹੇ ਫੂਲਦਾਨ ਦੇ ਬਦਲੇ ਆਪਣੇ 20 ਸਾਲ ਪੁਰਾਣੇ ਨੌਕਰ ਵੀ ਨਹੀਂ ਦੇਖੇ ਰਾਜੇ ਨੇ ਕਿ ਉਹਨੂੰ ਮੌਤ ਦੀ ਸਜ਼ਾ ਦੇਤੀ। ਤੇਨਾਲੀ ਰਾਮ ਨੂੰ ਇਹ ਗਵਾਰਾ ਨਹੀਂ ਸੀ ਕਿ ਇੱਕ ਮਾਮੂਲੀ ਜਿਹੇ ਫੂਲਦਾਨ ਦੀ ਕੀਮਤ ਰਾਮ ਸਿੰਘ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਵੇ। ਤਾਂ ਤੇਨਾਲੀ ਰਾਮ ਨੇ ਆਪਣੇ ਮਨ ਦੇ ਵਿੱਚ ਇਹ ਵਿਚਾਰ ਕਰ ਲਿਆ ਕਿ ਉਹ ਉਸ ਬੰਦੇ ਨੂੰ, ਇਮਾਨਦਾਰ ਨੌਕਰ ਨੂੰ ਫਾਂਸੀ ਨਹੀਂ ਹੋਣ ਦਊਗਾ। ਤਾਂ ਤੇਨਾਲੀ ਰਾਮ ਦੀ ਵੈਸੇ ਮਹਾਰਾਜੇ ਨਾਲ ਬਹੁਤ ਬਣਦੀ ਸੀ, ਬਹੁਤ ਪਿਆਰ ਸੀ ਆਪਸ ਵਿੱਚ ਦੋਨਾਂ ਦਾ। ਤੇਨਾਲੀ ਰਾਮ ਕਿਸ਼ਨਦੇਵ ਰਾਏ ਕੋਲ ਗਿਆ ਦਰਬਾਰ ਦੇ ਵਿੱਚ। ਕਿਸ਼ਨਦੇਵ ਰਾਏ ਇਕੱਲਾ ਹੀ ਬੈਠਾ ਸੀ ਅਤੇ ਗੁੱਸੇ ਵਿੱਚ ਸੀ ਪੂਰਾ ਰਾਜਾ। ਤਾਂ ਵਜ਼ੀਰ ਨੇ ਕਿਹਾ ਜਾ ਕੇ, ਤੇਨਾਲੀ ਰਾਮ ਨੇ ਰਾਜੇ ਨੂੰ ਕਿਹਾ ਕਿ ਮਹਾਰਾਜ, ਕਿ ਮੈਂ ਸੁਣਿਆ ਕਿ ਇੱਕ ਫੂਲਦਾਨ ਟੁੱਟ ਗਿਆ, ਕਿ ਤੁਸੀਂ ਉਸ ਫੂਲਦਾਨ ਦੇ ਟੁੱਟਣ ਦੇ ਬਦਲੇ ਗੁੱਸੇ ਵਿੱਚ ਆ ਕੇ ਤੁਸੀਂ ਰਾਮ ਸਿੰਘ ਨੂੰ ਮੌਤ ਦੀ ਸਜ਼ਾ ਦਿੱਤੀ ਆ। ਰਾਜਾ ਕਹਿੰਦਾ, ਹਾਂ ਦਿੱਤੀ ਆ। ਤਾਂ ਤੇਨਾਲੀ ਰਾਮ ਨੇ ਰਾਜੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਵੀ ਮਹਾਰਾਜ, ਉਹ ਆਪਣਾ ਬਹੁਤ ਪੁਰਾਣਾ ਬੰਦਾ ਏ, ਵੀ ਚਲੋ ਮੰਨਿਆ ਉਹ 'ਤੇ ਫੂਲਦਾਨ ਟੁੱਟ ਗਿਆ, ਤੁਸੀਂ ਕੋਈ ਵੈਸੇ ਉਹਨੂੰ ਕੋਈ ਮਾਮੂਲੀ ਸਜ਼ਾ ਦੇ ਦਿਓ। ਤਾਂ ਕਿਸ਼ਨਦੇਵ ਰਾਏ ਨੂੰ ਬਾਈ ਗੁੱਸਾ ਆਇਆ ਹੋਇਆ ਤਾ। ਕਿਸ਼ਨਦੇਵ ਰਾਏ ਤੇਨਾਲੀ ਰਾਮ ਨੂੰ ਕਹਿੰਦਾ, ਤੇਨਾਲੀ ਰਾਮ, ਆਪਣੀ ਔਕਾਤ ਵਿੱਚ ਰਹਿ, ਵੀ ਜਿਹੜਾ ਮੈਂ ਹੁਕਮ ਦੇਤਾ ਉਹ ਅਟੱਲ ਆ, ਵੀ ਜੋ ਮੈਂ ਕਹਿਤਾ ਕਹਿਤਾ, ਵੀ ਮੈਂ ਫੂਲਦਾਨਾਂ ਨੂੰ ਬਹੁਤ ਪਿਆਰ ਕਰਦਾ ਸੀ, ਮੇਰੇ ਪਸੰਦੀਦਾ ਫੂਲਦਾਨ ਸੀ ਉਹ ਜਿਹੜਾ ਉਹਨੇ ਤੋੜਤਾ, ਵੀ ਜਦ ਮੈਂ ਉਹਦੀ ਤਨਖਾਹ ਡਬਲ ਕੀਤੀ ਹੈ, ਉਹਨੇ ਹਿਫਾਜ਼ਤ ਕਿਉਂ ਨਹੀਂ ਕੀਤੀ? ਤੇਨਾਲੀ ਰਾਮ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਰਾਜੇ ਨੂੰ, ਲੇਕਿਨ ਰਾਜਾ ਬਾਈ ਸਮਝਿਆ ਨਹੀਂ। ਰਾਜੇ ਨੇ ਤੇਨਾਲੀ ਰਾਮ ਨੂੰ ਮੋੜਤਾ, ਕਹਿੰਦਾ ਤੂੰ ਚੱਲ ਜਾ ਹੁਣ ਉਰੇ ਤੇ, ਵੀ ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰ। ਤੇਨਾਲੀ ਰਾਮ ਨਿਰਾਸ਼ ਹੋ ਕੇ ਬਾਈ ਉੱਥੋਂ ਚਲਾ ਗਿਆ ਅਤੇ ਤੇਨਾਲੀ ਰਾਮ ਸਿੱਧਾ ਜਿੱਥੇ ਜਿਹੜੇ ਜੇਲ੍ਹ ਦੇ ਵਿੱਚ, ਜਿਹੜੇ ਕਮਰੇ ਦੇ ਵਿੱਚ ਸੇਵਕ ਰਾਮ ਨੂੰ ਬੰਦ ਕੀਤਾ ਹੋਇਆ ਸੀ, ਤੇਨਾਲੀ ਰਾਮ ਰਾਮ ਸਿੰਘ ਨੂੰ ਜਿੱਥੇ ਬੰਦ ਕੀਤਾ ਹੋਇਆ ਸੀ, ਤੇਨਾਲੀ ਰਾਮ ਸਿੱਧਾ ਰਾਮ ਸਿੰਘ ਕੋਲ ਚਲਾ ਗਿਆ ਅਤੇ ਉਹਨੇ ਰਾਮ ਸਿੰਘ ਨੂੰ ਜਾ ਕੇ ਸਾਰਾ ਕੁਝ ਪੁੱਛਿਆ। ਰਾਮ ਸਿੰਘ ਨੇ ਵਿਚਾਰੇ ਨੇ ਰੋਂਦੇ ਰੋਂਦੇ ਨੇ ਸਾਰੀ ਆਪਣੀ ਹੱਡ ਬੀਤੀ ਸੁਣਾਈ ਕਿ ਮੈਂ ਕਿਸ ਤਰ੍ਹਾਂ ਬੜੀ ਹੀ ਇਮਾਨਦਾਰੀ ਨਾਲ ਔਰ ਬਹੁਤ ਦਿਲ ਨਾਲ ਉਹਨਾਂ ਫੂਲਦਾਨਾਂ ਦੀ ਹਿਫਾਜ਼ਤ ਕਰਦਾ ਸੀ, ਲੇਕਿਨ ਮੇਰੀ ਹੀ ਕਿਸਮਤ ਕਹਿੰਦਾ ਮਾੜੀ ਸੀ ਕਿ ਉਹ ਫੂਲਦਾਨ ਮੇਰੇ ਹੱਥੋਂ ਛੁੱਟ ਗਿਆ, ਮੇਰਾ ਹੱਥ ਲੱਗ ਗਿਆ ਅਤੇ ਉਹ ਧਰਤੀ 'ਤੇ ਡਿੱਗ ਕੇ ਟੁੱਟ ਗਿਆ ਅਤੇ ਮੈਨੂੰ ਮੌਤ ਦੀ ਸਜ਼ਾ ਹੋ ਗਈ। ਤੇਨਾਲੀ ਰਾਮ ਨੇ ਉਹਨੂੰ ਆਪਣੇ ਗਲ ਨਾਲ ਲਾਇਆ ਅਤੇ ਉਹਦੇ ਕੰਨ ਵਿੱਚ ਉਹਨੂੰ ਕੁਝ ਸਮਝਾਇਆ ਅਤੇ ਉਹਨੂੰ ਕਿਹਾ ਕਿ ਜਿਹੜੀ ਗੱਲ ਮੈਂ ਤੈਨੂੰ ਇਹ ਸਮਝਾਈ ਆ ਨਾ, ਜਿੱਦਣ ਕਹਿੰਦਾ ਤੈਨੂੰ ਮੌਤ ਦੀ ਸਜ਼ਾ ਹੋਊਗੀ ਤੂੰ ਉੱਦਣ ਇਹ ਕੰਮ ਕਰੀਂ, ਤਾਂ ਕਹਿੰਦਾ ਮੈਨੂੰ ਪੂਰਾ ਯਕੀਨ ਆ ਕਿ ਤੇਰੀ ਮੌਤ ਦੀ ਸਜ਼ਾ ਮਾਫ ਹੋ ਜਾਊਗੀ, ਕਿ ਅਗਰ ਨਾ ਵੀ ਮਾਫ ਹੋਈ ਤਾਂ ਤੂੰ ਕਮ ਸੇ ਕਮ ਤਿੰਨ ਬੇਗੁਨਾਹਾਂ ਦਾ, ਤਿੰਨ ਨਿਰਦੋਸ਼ਾਂ ਨੂੰ ਤੂੰ ਮੌਤ ਦੀ ਸਜ਼ਾ ਹੋਣੋਂ ਬਚਾ ਲੂੰਗਾ। ਉਹ ਕਹਿੰਦਾ ਠੀਕ ਹੈ ਜੀ। ਇੰਨੀ ਗੱਲ ਕਹਿ ਕੇ ਤੇਨਾਲੀ ਰਾਮ ਆਪਣੇ ਘਰ ਨੂੰ ਚਲਾ ਗਿਆ। ਅਤੇ ਦੋਸਤੋ, ਦਿਨ ਬੀਤਦੇ ਗਏ, ਸਮਾਂ ਗੁਜ਼ਰਦਾ ਗਿਆ ਅਤੇ ਉਹ 8 ਦਿਨ ਪੂਰੇ ਹੋ ਗਏ। ਸਵੇਰੇ ਸਵੇਰੇ ਤੇਨਾਲੀ ਰਾਮ ਨੂੰ, ਆਪਣਾ ਰਾਮ ਸਿੰਘ ਨੂੰ ਸਿਪਾਹੀ ਲੈਣ ਆ ਗਏ। ਕਹਿੰਦੇ ਆ ਜਾ ਵੀ ਰਾਮ ਸਿੰਘ, ਅੱਜ ਤੇਰੀ ਫਾਂਸੀ ਦੀ ਸਜ਼ਾ ਏ, ਅੱਜ ਤੇਰੀ ਸਜ਼ਾ ਦਾ ਦਿਨ ਹੈ, ਅੱਜ ਤੈਨੂੰ ਸਜ਼ਾਏ ਮੌਤ ਦਿੱਤੀ ਜਾਣੀ ਹੈ। ਜਲਾਦ ਵੀ ਆ ਗਿਆ ਅਤੇ ਉਹਨੂੰ ਲੈ ਗਏ। ਅਤੇ ਜਦੋਂ ਉਹਨੂੰ ਜਿੱਥੇ ਫਾਂਸੀ ਹੋਣੀ ਸੀ, ਫਾਂਸੀ ਦੇ ਤਖਤੇ 'ਤੇ ਲੈ ਕੇ ਗਏ, ਤਾਂ ਉਸ ਤੋਂ ਆਖਰੀ ਇੱਛਾ ਪੁੱਛੀ ਗਈ। ਕਹਿੰਦੇ ਰਾਮ ਸਿੰਘ, ਤੇਰੀ ਕੋਈ ਆਖਰੀ ਇੱਛਾ ਹੈ? ਤਾਂ ਰਾਮ ਸਿੰਘ ਕਹਿੰਦਾ ਹਾਂਜੀ, ਕਹਿੰਦਾ ਮੇਰੀ ਆਖਰੀ ਇੱਛਾ ਹੈ। ਤਾਂ ਮਹਾਰਾਜ ਵੀ ਉੱਥੇ ਖੜ੍ਹੇ ਸੀ, ਹੋਰ ਵੀ ਸਾਰਾ ਦਰਬਾਰ ਜਿੰਨੇ ਉਹਨਾਂ ਦਾ ਮੰਤਰੀ ਮੰਡਲ ਤਾ ਸਾਰਾ ਪਹੁੰਚਿਆ ਹੋਇਆ ਸੀ, ਹੋਰ ਵੀ ਕਾਫੀ ਲੋਕ ਪਹੁੰਚੇ ਹੋਏ ਸੀ। ਤਾਂ ਜਲਾਦ ਨੇ ਔਰ ਸਿਪਾਹੀਆਂ ਨੇ ਮਹਾਰਾਜ ਵੱਲ ਨੂੰ ਵੇਖਿਆ ਕਿ ਇਹਦੀ ਆਖਰੀ ਇੱਛਾ ਏ। ਤਾਂ ਮਹਾਰਾਜ ਕਹਿੰਦਾ ਕੋਈ ਚੱਕਰ ਨਹੀਂ, ਪੁੱਛੋ ਕਿਆ ਹੈ ਆਖਰੀ ਇੱਛਾ। ਉਹ ਕਹਿੰਦਾ ਜੀ ਮੇਰੀ ਆਖਰੀ ਇੱਛਾ ਇਹੀ ਆ ਵੀ ਜਿਹੜੇ ਫੂਲਦਾਨਾਂ ਦੇ ਬਦਲੇ, ਜਿਹੜੇ ਫੂਲਦਾਨਾਂ ਨੇ ਮੈਨੂੰ ਮੌਤ ਦੀ ਸਜ਼ਾ ਦਵਾਈ ਆ, ਮੈਂ ਇੱਕ ਵਾਰ ਉਹਨਾਂ ਫੂਲਦਾਨਾਂ ਦੇ ਦਰਸ਼ਨ ਕਰਨੇ ਚਾਹੁੰਦਾ, ਜਿਹੜੇ ਉਹ ਦੁਬਾਰਾ ਤਿੰਨ ਬਚੇ ਆ ਪਿੱਛੇ ਫੂਲਦਾਨ।
ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ। ਰਾਜਾ ਕਹਿੰਦਾ, ਲਿਆਓ ਭਾਈ ਉਹ ਫੂਲਦਾਨ। ਤਾਂ ਸਿਪਾਹੀ ਗਏ, ਤਿੰਨੋਂ ਫੂਲਦਾਨ ਲੈ ਕੇ ਆਏ ਅਤੇ ਉਹ ਫੂਲਦਾਨ ਲਿਆ ਕੇ ਉਹਨਾਂ ਨੇ ਟੇਬਲ ਦੇ ਉੱਤੇ ਰੱਖ ਦਿੱਤੇ। ਉਸ ਤੋਂ ਬਾਅਦ ਰਾਮ ਸਿੰਘ ਉਹ ਫੂਲਦਾਨਾਂ ਦੇ ਕੋਲ ਗਿਆ। ਪਹਿਲਾਂ ਉਹਨੇ 2-3 ਮਿੰਟ ਉਹਨਾਂ ਫੂਲਦਾਨਾਂ ਨੂੰ ਘੁੰਮ ਕੇ ਵੇਖਿਆ ਅਤੇ ਉਹਨੇ ਤਿੰਨੇ ਫੂਲਦਾਨਾਂ 'ਤੇ ਹੱਥ ਮਾਰਿਆ, ਤਿੰਨੇ ਫੂਲਦਾਨ ਧਰਤੀ 'ਤੇ ਗਿਰ ਗਏ, ਤਿੰਨੋਂ ਟੁੱਟ ਗਏ। ਹੁਣ ਤਾਂ ਬਾਈ ਮਹਾਰਾਜੇ ਦਾ ਗੁੱਸਾ ਹੋਰ ਵੀ ਸੱਤਵੇਂ 'ਤੇ ਵੀ ਦਸਵੇਂ ਅਸਮਾਨ 'ਤੇ ਪਹੁੰਚ ਗਿਆ। ਮਹਾਰਾਜਾ ਬੜਾ ਕ੍ਰੋਧਿਤ ਹੋਇਆ, ਕਹਿੰਦਾ, ਮੂਰਖਾ, ਇਹ ਤੂੰ ਕੀ ਕੀਤਾ? ਕਹਿੰਦਾ, ਪਹਿਲਾਂ ਤੂੰ ਇੱਕ ਫੂਲਦਾਨ ਤੋੜਿਆ ਅਤੇ ਤੈਨੂੰ ਅਸੀਂ ਫਾਂਸੀ ਸਜ਼ਾ ਦਿੱਤੀ, ਕਿਆ ਇਹ ਘੱਟ ਸੀ? ਕਹਿੰਦਾ, ਹੁਣ ਤਾਂ ਕਹਿੰਦਾ ਜਿਹੜੇ ਮੇਰੇ ਤਿੰਨ ਬਚੇ ਸੀ ਇਹ ਵੀ ਤੋੜ ਦਿੱਤੇ। ਤਾਂ ਰਾਮ ਸਿੰਘ ਕਹਿੰਦਾ, ਮਹਾਰਾਜ, ਕਹਿੰਦਾ, ਇਹ ਫੂਲਦਾਨ ਨਹੀਂ ਤੋੜੇ ਮੈਂ, ਕਹਿੰਦਾ, ਮੈਂ ਤਿੰਨ ਹੋਰ ਨਿਰਦੋਸ਼ਾਂ ਨੂੰ ਫਾਂਸੀ ਦੀ ਸਜ਼ਾ ਹੋਣ ਤੋਂ ਬਚਾਇਆ ਏ। ਕਹਿੰਦਾ, ਮੈਂ ਤਿੰਨ ਬੇਕਸੂਰ ਹੋਰ ਬੰਦੇ ਬਚਾਏ ਆ। ਕਹਿੰਦਾ, ਇੱਕ ਫੂਲਦਾਨ, ਕਹਿੰਦਾ, ਚਾਰ ਸੀਗੇ ਇਹ, ਕਹਿੰਦਾ, ਇੱਕ ਮੈਂ ਤੋੜਿਆ, ਮੈਨੂੰ ਮੌਤ ਦੀ ਸਜ਼ਾ ਹੋਈ। ਕਹਿੰਦਾ, ਹੁਣ ਮੈਂ ਤਿੰਨ ਵੀ ਤੋੜ ਦਿੱਤੇ ਆ। ਕਹਿੰਦਾ, ਸਜ਼ਾ ਤਾਂ ਤੁਸੀਂ ਮੈਨੂੰ ਮੌਤ ਦੀ ਉਹ ਦੇ ਸਕਦੇ ਆ ਨਾ। ਕਹਿੰਦਾ, ਮੈਨੂੰ ਤੁਸੀਂ ਤਿੰਨ ਵਾਰ ਤਾਂ ਨਹੀਂ ਮਾਰ ਸਕਦੇ ਜਾਂ ਚਾਰ ਵਾਰ ਤਾਂ ਨਹੀਂ ਮਾਰ ਸਕਦੇ ਮਹਾਰਾਜ। ਕਹਿੰਦਾ, ਅਗਰ ਅੱਜ ਇਹ ਫੂਲਦਾਨ ਬਚ ਜਾਂਦੇ, ਕਹਿੰਦਾ, ਤੁਸੀਂ ਫੇਰ ਕਿਸੇ ਹੋਰ ਰਾਮ ਸਿੰਘ ਨੂੰ ਰੱਖਦੇ। ਕਹਿੰਦਾ, ਕੰਚ ਦੇ ਸੀ, ਇਹਨਾਂ ਨੇ ਫੇਰ ਟੁੱਟਣਾ ਹੀ ਟੁੱਟਣਾ ਸੀ। ਕਹਿੰਦਾ, ਇਹ ਫੇਰ ਕਿਸੇ ਨਾ ਕਿਸੇ ਤੋਂ ਗਿਰਦਾ, ਤੁਸੀਂ ਫੇਰ ਮੌਤ ਦੀ ਸਜ਼ਾ ਦਿੰਦੇ। ਕਹਿੰਦਾ, ਉਸ ਤੋਂ ਬਾਅਦ ਫੇਰ ਗਿਰਦਾ, ਫੇਰ ਦਿੰਦੇ, ਫੇਰ ਗਿਰਦਾ, ਫੇਰ ਦਿੰਦੇ। ਕਹਿੰਦਾ, ਕਿੰਨੇ ਕੁ ਤੁਸੀਂ, ਕਹਿੰਦਾ, ਨਿਰਦੋਸ਼ ਲੋਕਾਂ ਨੂੰ ਮਾਰਦੇ। ਕਹਿੰਦਾ, ਇਸ ਲਈ, ਕਹਿੰਦਾ, ਮੈਂ ਤਿੰਨੋਂ ਤੋੜ ਦਿੱਤੇ ਆ, ਤੁਸੀਂ ਤਾਂ ਮੈਨੂੰ ਇੱਕੋ ਵਾਰ ਮੌਤ ਦੀ ਸਜ਼ਾ ਦਿਓਗੇ ਨਾ, ਇਸ ਤੋਂ, ਕਹਿੰਦਾ, ਉੱਪਰ ਤਾਂ ਨਹੀਂ ਦੇ ਸਕਦੇ। ਤਾਂ ਮਹਾਰਾਜ ਦਾ ਗੁੱਸਾ ਇੱਕਦਮ ਢੈਲਾ ਹੋ ਗਿਆ। ਮਹਾਰਾਜ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਮਹਾਰਾਜ ਨੇ ਉਸੀ ਵਕਤ ਜਲਾਦ ਨੂੰ ਅਤੇ ਸਿਪਾਹੀਆਂ ਨੂੰ ਹੁਕਮ ਕਰ ਦਿੱਤਾ, ਕਹਿੰਦਾ, ਇਹਦੀ ਜਿਹੜੀ ਫਾਂਸੀ ਆ ਨਾ, ਇਹ ਮੁਅੱਤਲ ਕਰ ਦਿੱਤੀ ਜਾਵੇ, ਇਹਨੂੰ ਮੁਆਫ ਕਰ ਦਿੱਤਾ ਜਾਵੇ ਅਤੇ ਇਸ ਨੂੰ ਮੇਰੇ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਮਹਾਰਾਜ ਗਏ ਅਤੇ ਜਾ ਕੇ ਆਪਣੇ ਸਿੰਘਾਸਨ 'ਤੇ ਬਹਿ ਗਏ ਅਤੇ ਉਹਨਾਂ ਨੇ ਰਾਮ ਸਿੰਘ ਦੀ ਪਹਿਲਾਂ ਸੇਵਾ ਕੀਤੀ, ਇਨਾਮ ਕਨਾਮ ਵੀ ਦਿੱਤੇ ਰਾਮ ਸਿੰਘ ਨੂੰ। ਕਹਿੰਦਾ ਵੀ ਮਿੱਤਰਾ, ਤੈਂ ਮੈਨੂੰ ਸਿੱਧੇ ਰਸਤੇ ਪਾਇਆ, ਮੇਰੀਆਂ ਅੱਖਾਂ ਖੋਲ੍ਹੀਆਂ ਅਤੇ ਕਹਿੰਦਾ ਮੈਨੂੰ ਹੋਰ ਤਿੰਨ ਪਾਪ ਕਰਨ ਤੋਂ ਬਚਾਇਆ। ਕਹਿੰਦਾ, ਚੌਥਾ ਪਾਪ, ਕਹਿੰਦਾ, ਤੈਂ ਮੈਨੂੰ ਆਪਣੀ ਮੌਤ ਦਾ ਕਰਨ ਤੋਂ ਬਚਾਇਆ। ਚਲੋ, ਰਾਮ ਸਿੰਘ ਦੀ ਉਹਨਾਂ ਨੇ ਸੇਵਾ ਕੀਤੀ ਅਤੇ ਲਾਸਟ ਵਿੱਚ ਰਾਮ ਸਿੰਘ ਨੂੰ ਪੁੱਛਣ ਲੱਗੇ ਕਿ ਰਾਮ ਸਿੰਘ, ਇਹ ਆਈਡੀਆ ਤੇਰੇ ਦਿਮਾਗ ਵਿੱਚ ਆਇਆ ਕਿੱਦਾਂ, ਕਿ ਇਹ ਵੀ ਲਾਸਟ ਵਾਲੇ ਦਿਨ? ਤਾਂ ਰਾਮ ਸਿੰਘ ਕਹਿਣ ਲੱਗਾ, ਮਹਾਰਾਜ, ਕਹਿੰਦਾ, ਮੇਰੇ ਦਿਮਾਗ 'ਚ ਆਈਡੀਆ ਕਿੱਥੋਂ ਆਉਣਾ ਸੀ? ਕਹਿੰਦਾ, ਮੌਤ ਦੀ ਸਜ਼ਾ ਸੁਣ ਕੇ ਮੇਰੀ ਤਾਂ ਵੈਸੇ ਹੀ, ਕਹਿੰਦਾ, ਸੁੱਧ ਬੁੱਧ ਭੁੱਲੀ ਹੋਈ ਸੀ। ਕਹਿੰਦਾ, ਇਹ ਤਾਂ ਭਲਾ ਹੋਵੇ ਤੇਨਾਲੀ ਰਾਮ ਜੀ ਦਾ, ਜਿਨ੍ਹਾਂ ਨੇ, ਕਹਿੰਦਾ, ਮੈਨੂੰ ਇਹ ਢੰਗ ਦੱਸਿਆ, ਇਹ ਵਿਧੀ ਦੱਸੀ ਅਤੇ ਕਹਿੰਦਾ ਮੈਂ ਇਹ ਕਰਕੇ ਦੇਖੀ ਅਤੇ ਕਹਿੰਦਾ ਤੁਸੀਂ ਮੇਰੀ ਮੌਤ ਦੀ ਸਜ਼ਾ ਮਾਫ ਕਰ ਦਿੱਤੀ।
ਤੇ ਕਿਸ਼ਨ ਦੇਵ ਰਾਏ ਨੇ ਤੇਨਾਲੀ ਰਾਮ ਦਾ ਵੀ ਧੰਨਵਾਦ ਕੀਤਾ। ਕਹਿੰਦਾ, ਤੇਨਾਲੀ ਰਾਮ, ਤੇਰਾ ਧੰਨਵਾਦ ਆ ਯਾਰ। ਕਹਿੰਦਾ, ਤੈਂ ਮੈਨੂੰ ਚਾਰ, ਕਹਿੰਦਾ ਚਾਰ ਬੰਦੇ ਨਿਰਦੋਸ਼, ਕਹਿੰਦਾ ਚਾਰ ਬੰਦਿਆਂ ਦੀ ਜਾਨ ਬਚਾਈ ਆ ਤੈਂ ਅੱਜ, ਇੱਕ ਦੀ ਨਹੀਂ। ਕਹਿੰਦਾ, ਧੰਨਵਾਦ ਤੇਰਾ। ਸੋ ਦੋਸਤੋ, ਗੱਲ ਐਂ ਆ ਕਿ ਜਿਹੜੇ ਵਜ਼ੀਰ ਹੁੰਦੇ ਸੀ ਨਾ ਰਾਜਿਆਂ ਦੇ, ਉਹਨਾਂ ਦੇ ਬੜੇ ਦਿਮਾਗ ਹੁੰਦੇ ਸੀ ਤੇ ਆਪਣੇ ਦਿਮਾਗ ਨਾਲ ਉਹ ਨਿਰਦੋਸ਼ਾਂ ਨੂੰ ਬਚਾ ਵੀ ਦਿੰਦੇ ਸੀ ਤੇ ਕਈ ਬੇਕਸੂਰਾਂ ਨੂੰ ਮਰਵਾ ਵੀ ਦਿੰਦੇ ਸੀ। ਸੋ ਉਮੀਦ ਕਰਦਾ ਕਿ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ ਦੋਸਤੋ, ਤੇ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ।